ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਲੇਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਸੁਖਵਿੰਦਰ ਸਿੰਘ ਔਲਖ ਹੋਣਾ ਕੋਲ ਆਪਾਂ ਪਹੁੰਚੇ ਹਾਂ। ਆਹ ਦੇਖ ਸਕਦੇ ਜੇ ਬੋਰਡ ਸਾਹਮਣੇ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਚਾਰੇ ਦੀਆਂ ਚਾਰੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ, ਮਗਰ ਵੱਛੀਆਂ ਵੀ ਜਿੰਨਾ ਮਗਰ ਸੋਹਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਕਾਇਮ ਜੇ ਸਿਹਤਾਂ ਹੁਣ?
ਆਹ ਠੀਕ ਜੀ ਹੁਣ ਤੇ ਬਾਬਾ ਸਰੀਰ ਢਿੱਲਾ ਹੋ ਗਿਆ ਹੈ।
ਅੱਗੇ ਨਾਲੋਂ ਫਰਕ ਜੇ, ਜ਼ਿਆਦਾ ਢਿੱਲਾ ਹੋ ਗਿਆ ਹੈ ਵਾ।
ਆਹ ਵੀਹ ਬਾਈ ਦਿਨ ਮੰਜੀ ਤੇ ਰਿਹਾ।
ਠੀਕ ਹੈ, ਮੌਸਮ ਵੀ ਬੜਾ ਠੰਡਾ ਜੇ ਨਾ ਹੁਣ।
ਹਾਂਜੀ ਹਾਂਜੀ ਹਾਂਜੀ। ਹੋਰ ਸੁਣਾਓ ਤੁਸੀਂ?
ਠੀਕ ਠਾਕ ਜੀ। ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਮਾਲੇਵਾਲ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ,
ਫੋਨ ਨੰਬਰ ਅਠਾਨਵੇਂ ਪੰਜ ਇਕਵੰਜਾ ਬਾਹਠ ਚਾਰ ਅਠਾਨਵੇਂ।
ਠੀਕ ਹੈ। ਅੱਜ ਪੂਰੀ ਉਹੋ ਜਿਹੀ ਆਵਾਜ਼ ਨਹੀਂ ਨਿਕਲਣ ਦੀ ਜਿਹੋ ਜਿਹੀ ਅੱਗੇ ਨਿਕਲਦੀ ਹੁੰਦੀ ਸੀ।
ਆਵਾਜ਼ ਤਾਂ ਬਹੁਤ ਬੁਰਾ ਹਾਲ ਹੋਇਆ ਮੇਰਾ ਤੇ ਮਾਂ ਹੀ ਕੱਲ੍ਹ ਪਰਸੋਂ ਦਾ ਉੱਠਿਆ ਮੈਂ, ਲਈਆਂ ਕੱਲ੍ਹ ਦੀਆਂ ਵੱਛੀਆਂ ਚਾਰ ਤੇ ਚਾਰੇ ਸੂਈਆਂ।
ਠੀਕ ਹੈ। ਆਹ ਤੁਸੀਂ ਕਹਿੰਦੇ ਜ਼ਿਆਦਾ ਕੰਮ ਢਿੱਲਾ ਹੋ ਗਿਆ ਸੀ।
ਹਾਂਜੀ,
ਚਲੋ ਇਹ ਆ ਕਿ ਚਲੋ ਹੁਣ ਹੌਲੀ ਹੌਲੀ ਫਿਰ ਸੈੱਟ ਹੋ ਜਾਊਗਾ।
ਆਹ ਚਲੋ ਕੋਈ ਗੱਲ ਨਹੀਂ। ਹਾਂਜੀ,
ਤੇ ਹੁਣ ਆ ਜਿਹੜੀ ਪਹਿਲੇ ਨੰਬਰ ਤੇ ਬੱਚਾ ਕੀ ਜਿਹਦੇ ਮਗਰ?
ਇਹ ਵੀ ਵੀਰ ਜੀ ਤੋਹਫਾ ਹੀ ਆ,
ਵੱਛੀ ਜੇ ਇਹਦੇ ਮਗਰ, ਆ ਦੇਖ ਸਕਦੇ ਜੇ, ਕਾਫੀ ਪਿਆਰੀ ਵੱਛੀ ਆ ਤੇ ਨਾੜੂ ਜਿਹੜਾ ਨਾਲ ਹੀ ਆ।
ਬਹੁਤ ਹੀ ਅਲੋ, ਬਹੁਤ ਹੀ ਅਲੋ ਕਰ। ਹਾਂ, ਪਰਸੋਂ ਸੂਈ ਹੈ ਜੀ।
ਪਰਸੋਂ ਦੀ ਸੂਈ ਹੈ। ਵੱਛੀ ਦੀ ਹਾਈਟ ਲੈਂਥ ਹੁਣ ਤੋਂ ਹੀ ਕਾਫੀ ਚੰਗੀ ਆ, ਤੇ ਜਿਹੜਾ ਕੋਈ ਵੀਰ ਤਿਆਰ ਕਰਨ ਵਾਲਾ ਵੱਛੀ ਤਿਆਰ ਕਰਨ ਵਾਲਾ ਲੈ ਜਾਊਗਾ ਤੇ ਵੱਛੀ ਵੀ ਜਲਦੀ ਤਿਆਰ ਹੋ ਜਾਊਗੀ।
ਬਰੀਡ ਕੁਆਲਿਟੀ ਬਹੁਤ ਵੱਛੀ
ਤੇ ਸੂਆ ਕਿੰਨਵਾਂ ਜੀ ਵੀਰ ਜੀ ਗਾਂ ਦਾ?
ਇਹ ਵੀਰ ਜੀ। ਵੇਖਣ ਤੋਂ ਪਹਿਲਾਂ ਦਾ ਦੂਸਰਾ ਸੂਆ ਜੀ।
ਦੂਸਰਾ ਸੂਆ ਹੈ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਬੋਲਾ ਜੀ ਇਹਦੇ ਕੋਲ?
ਬੋਲਾ ਵੀਰ ਜੀ ਪੰਦਰਾਂ ਸੋਲਾਂ ਕਿਲੋ ਹੋਣਾ ਜੀ।
ਅੱਛਾ, ਪੰਦਰਾਂ ਸੋਲਾਂ ਲੀਟਰ ਬੋਲਾ ਹੀ ਆ।
ਹਾਂਜੀ ਹਾਂਜੀ। ਵੇਖੋ ਲੇਵਾ ਕਿੱਥੇ ਲੱਗਾ ਯਾਰ।
ਕਿੰਨਾ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਨੇ ਪਹਿਲੇ ਸੂਏ ਨਾ, ਮੈਂ ਸੱਜਣ ਬੰਦੇ ਕੋਈ ਆਪਣੇ, ਇਹਨੇ ਬਾਈ ਲੀਟਰ ਕੱਢਿਆ ਪਹਿਲੇ ਸੂਏ।
ਅੱਛਾ, ਤੇ ਐਤਕੀ ਕਿੰਨਾ ਕੁ ਚਵਾ ਦੂ
ਹਾਂਜੀ, ਵੇਖ ਲਓ ਬਰਸੀਨ ਦੀ ਭਾਰ ਬਰਸਨ ਦੇ ਤੁਰਨੇ ਆ, ਤੁਰੇ ਨਹੀਂ ਠੰਡ ਕਰਕੇ। ਦੁੱਧ ਮੇਰੇ ਸਾਲ ਪੰਜੀ ਛੱਬੀ ਕਿਲੋ ਚਾਹੀਦਾ ਵੱਛੀ ਨੂੰ ਆਰਾਮ ਨਾਲ ਦੇਣਾ, ਜਿਹੜੀ ਕੱਦ ਕਾਠ ਵਾਲੀ ਆ।
ਬਰਸਨ ਤੇ? ਠੀਕ ਹੈ।
ਹਾਂਜੀ, ਵੱਛੀ ਬਹੁਤ ਆਉਂਦੀ ਜੀ ਮਗਰ
ਬਾਕੀ ਮਗਰ ਵੱਛੀ ਵੀ ਬੜੀ ਕਮਾਲ ਦੀ। ਲਿਆਓ ਫਿਰ ਖੋਲੋ, ਤੋਰੀਏ।
ਤੇ ਮੈਂ ਕੁੜੀ ਠੰਡ ਬੜੀ ਹੈ।
ਹਾਂ, ਦੇਖ ਸਕਦੇ, ਬਾਕੀ ਕੱਦ ਕਾਠ ਦੀ ਕਾਫੀ ਚੰਗੀ ਹੈ ਤੇ ਰੰਗ ਰੂਪ ਦੀ ਆਪ ਵੀ ਕਾਫੀ ਸੋਹਣੀ ਹੈ ਜਿਹੜੀ। ਬਾਕੀ ਸੂਈ ਸਵਾਈ ਆ, ਚਵਾਈ ਜਿਹੜੀ ਇਹਦੀ ਹੋ ਜਾਣੀ ਆ।
ਹਾਂਜੀ, ਬਰੀਡ ਕੁਆਲਿਟੀ ਬੜੀ ਵੱਛੀ ਦੀ।
ਉਸ ਤਰ੍ਹਾਂ ਕੱਦ ਕਾਠ ਪੱਖੋਂ, ਰੰਗ ਰੂਪ ਪੱਖੋਂ ਜਿਹੜੀ ਸੋਹਣੀ ਹੈ। ਤੇ ਕੀ ਰੱਖੇ ਵੀਰ ਜੀ ਫਿਰ ਮੁੱਲ ਇਹਦਾ?
ਮੁੱਲ ਤੇ ਵੀਰ ਜੀ ਕੋਲ ਨੱਬੇ ਪਚਾਨਵੇਂ ਕਰ ਲਈਏ, ਪਝੱਤਰ ਹੀ ਵੱਛੀ ਦੇ ਦਈਏ।
ਅੱਛਾ, ਪਝੱਤਰ ਹਜ਼ਾਰ ਦੀ ਵਿੱਚੋਂ ਕਰ ਦਈਏ ਮਾਨਤਾ ਨਾ, ਜਾਇਜ਼ ਹੀ ਕਰ ਦੋ ਫਿਰ,
ਹਾਂਜੀ, ਕਿੰਨੇ ਕਰਦੀ ਵੀਰ ਜੀ? ਦੱਸ ਦਿਓ ਤੁਸੀਂ, ਦੱਸ ਦਿਓ।
ਡਾ ਦਈਏ ਤਿੰਨ ਹਜ਼ਾਰ ਡਾ ਦਈਏ ਫਿਰ।
ਸੱਤਰ ਦੇ ਦਈਏ ਵੀਰ ਜੀ।
ਅੱਛਾ, ਸੱਤਰ ਹਜ਼ਾਰ ਦੀ ਛੋਟ ਹੋ ਜੂਗੀ ਵਿੱਚ ਹੋਰ ਕਿੰਨੀ?
ਹਾਂਜੀ ਹਾਂਜੀ। ਹੋਰ ਕਰ ਦਾਂਗੇ ਅਠਾਹਠ ਹਜ਼ਾਰ ਦੀ ਦੇ ਦਾਂਗੇ।
ਅੱਛਾ, ਅਠਾਹਠ ਹਜ਼ਾਰ ਦੀ।
ਹਾਂਜੀ, ਸਤਾਹਠ ਹਜ਼ਾਰ ਦੀ ਵੱਛੀ ਵੀਰ ਜੀ ਦੇ ਦਾਂਗੇ।
ਚਲੋ ਸਤਾਹਠ ਹਜ਼ਾਰ ਦੀ ਦੇ ਦੋਗੇ ਤੇ ਮਾਨਤਾਨ ਮੌਕੇ ਤੇ ਹੋਰ ਕਰ ਦੋਗੇ।
ਬਾਕੀ ਵੀਰ ਜੀ ਚਲੋ ਕਰ ਦਾਂਗੇ ਵੀਰ ਜੀ, ਵੱਛੀ ਕੋਈ ਪਾ ਲੈਂਦਾ ਹੀ ਬੜਾ ਜਿੰਨਾ ਵੱਛੀ ਦਾ ਮੁੱਲ ਆ।
ਬ ਠੀਕ ਹੈ।
ਹਾਂਜੀ
ਬਾਕੀ ਮਗਰ ਵੱਛੀ ਵੀ ਸੋਹਣੀ ਆ ਤੇ ਵੈੜ ਆਪ ਵੀ ਸੋਹਣੀ ਆ।
ਹਾਂਜੀ,
ਸਤਾਹਠ ਹਜ਼ਾਰ ਦੀ ਵੀਰ ਜੀ ਕਹਿੰਦੇ ਕਿ ਦੇਵਾਂਗੇ। ਬਾਕੀ ਕੋਈ ਵੀਰ ਬਾਕੀ ਕੋਈ ਵੀਰ ਇੱਥੇ ਆ ਕੇ ਵੇਖੇ ਕਰੀ, ਕੱਦ ਕਾਠ ਪੱਖੋਂ ਵੀ ਚੰਗੀ ਆ ਤੇ ਰੰਗ ਰੂਪ ਪੱਖੋਂ ਵੀ ਚੰਗੀ ਆ।
ਕਰ ਦਾਂਗੇ ਮੌਕੇ ਤੇ ਮਾਰ
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹਦੇ ਮਗਰ ਵੀ ਬੱਚਾ ਤਾਜ਼ਾ ਹੀ ਜੇ ਬਿਲਕੁਲ।
ਇਹ ਵੀ ਇਹ ਵੀਰ ਜੀ ਵੱਛਾ ਜੋ
ਇਹਦੇ ਇਹ ਬੱਚਾ ਹੈ। ਇੱਕ ਮਿੰਟ ਨਾੜੂ ਦਿਖਾ ਦਈਏ।
ਹਾਂਜੀ, ਗਿੱਲਾ ਨਾੜੂ, ਸਾਰੇ ਨਾੜੂ ਦੇ ਬੱਚੇ।
ਉਹ ਦੇਖ ਸਕਦੇ ਨਾੜੂ ਗਿੱਲਾ ਹੀ ਆ ਹਲੇ। ਠੀਕ ਹੈ।
ਇਹ ਕੱਲ ਦੀ ਸੂਈ ਹੈ ਵੀਰ ਜੀ।
ਇਹ ਕੱਲ ਦੀ ਸੂਈ ਦੱਸਦੇ ਆ, ਦੂਸਰਾ ਸੂਆ ਤੇ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ।
ਹਾਂਜੀ, ਦੂਸਰਾ ਸੂਆ ਜੀ ਉਹਦਾ।
ਤੇ ਇਹ ਕਿੰਨਾ ਕੁ ਦੁੱਧ ਚਵਾ ਜਾਊਗੀ?
ਇਹਨੇ ਵੀਰ ਜੀ ਪਹਿਲੇ ਸੂਏ ਇਹਨੇ ਵੀ ਵੀਹ ਲੀਟਰ ਦੁੱਧ ਕੱਢਿਆ ਵਾ।
ਅੱਛਾ,
ਮੈਂ ਕਿਹਾ ਦੁੱਧ ਵੀ ਬਾਈ ਤੇਈ ਕਿਲੋ ਦੇ ਦੇਗੀ।
ਠੀਕ ਹੈ ਜੀ।
ਹਾਂਜੀ,
ਲਿਆ ਖੋਲੋ ਫਿਰ, ਤੋਰ ਦਈਏ ਇਹਨੂੰ। ਬਾਕੀ ਚੰਗੇ ਕੱਦ ਕਾਠ ਵਾਲੀ ਹੈ ਇਹ ਵੀ। ਬਾਕੀ ਮੌਸਮ ਠੰਡਾ ਹੋਣ ਕਰਕੇ ਨਵਾਈਆਂ ਨਵਾਈਆਂ ਨਹੀਂ ਆ। ਰੰਗ ਰੂਪ ਪੱਖੋਂ ਜਿਹੜੀਆਂ ਸਾਰੀਆਂ ਸੋਹਣੀਆਂ।
ਬਰੀਡ ਕੁਆਲਿਟੀ ਬੜੀ ਵੱਛੀ ਦੀ, ਬੜੀ ਸਾਫ ਸੁਥਰੀ, ਬੜੀ ਥਣ ਚਵਾਈ ਚ ਵੀ ਬਹੁਤ ਸੋਹਣੀ ਵੀਰ ਜੀ ਲੱਗੀ।
ਠੀਕ ਹੈ ਜੀ।
ਹਾਂਜੀ, ਇਹ ਚੱਡਾ ਵੀ
ਤੇ ਇਹਦਾ ਕੀ ਰੱਖੀਏ ਫਿਰ ਮੁੱਲ ਆਪਾਂ?
ਮੁੱਲ ਵੀ ਭਾਵੇਂ ਇਹਦਾ ਵੀ ਸੱਤਰ ਪਝੱਤਰ ਕਰ ਲਈਏ, ਸਤਾਹਠ ਹਜ਼ਾਰ ਦੀ ਵੱਛੀ ਦੇ ਦਈਏ।
ਅੱਛਾ, ਸਤਾਹਠ ਹਜ਼ਾਰ ਦੀ।
ਹਾਂਜੀ,
ਵਿੱਚ ਡਾ ਦਈਏ ਤਲਾ ਦੋ, ਪੈਂਹਠ ਦੀ ਕਰ ਦਈਏ।
ਬਾਹਠ ਦੀ ਦੇ ਦਾਂਗੇ ਜੀ।
ਅੱਛਾ, ਬਾਹਠ ਹਜ਼ਾਰ ਦੀ।
ਹਾਂਜੀ, ਸੱਠ ਦੀ ਦੇ ਦਈਏ।
ਹੋਰ ਕਰ ਦੋਗੇ ਮਨ? ਅੱਛਾ, ਪੂਰੇ ਸੱਠ ਦੀ।
ਹਾਂਜੀ,
ਚਲੋ ਵਿੱਚੋਂ ਛੋਟ ਛਾਟ ਹੋਰ ਕਰ ਦੋਗੇ ਕਿ
ਸਤਵੰਜਾ ਹਜ਼ਾਰ ਦੀ ਵੱਛੀ ਦੇ ਦਈਏ।
ਅੱਜ ਥੱਲੇ ਹੀ ਕਰੀ ਜਾਣਾ ਬਸ।
ਵੱਛੀ ਵੇਖ ਲਓ ਓਡੀ ਆ, ਚਲੋ ਭਾਅ ਨਾ ਮਿਲੀ, ਜਿਹੜੀ ਚੀਜ਼ ਅਸੀਂ ਭਾਅ ਨਾਲ ਹੀ ਦੇ ਦੇਣੀ ਵੀਰ ਜੀ।
ਠੀਕ ਹੈ। ਬਾਕੀ ਦੋਵਾਂ ਦੇ ਕੱਦ ਕਾਠ ਇੱਕੋ ਜਿਹੇ। ਹਾਂਜੀ ਹਾਂਜੀ।
ਹਾਂਜੀ, ਵੀ ਪੂਰੇ ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ, ਪਚਵੰਜਾ ਹਜ਼ਾਰ ਦੀ।
ਹਾਂਜੀ,
ਠੀਕ ਹੈ। ਚਲੋ ਬਾਕੀ ਜੇ ਕੋਈ ਜੋੜਾ ਹੀ ਲਊਗਾ ਤੇ ਮਾਨਤਾਨ ਹੋਰ ਕਰ ਦੋਗੇ।
ਮਾਨਤਾਨ ਹੋ ਜਾਏਗਾ ਜੀ।
ਬਾਕੀ ਵੈੜਾਂ ਦੋਵੇਂ ਚੰਗੀਆਂ ਵਾ।
ਹਾਂਜੀ
ਕੋਈ ਵੀਰ ਇੱਥੇ ਆ ਕੇ ਆਪਣੀ ਚਵਾਈ ਕਰਕੇ ਮਰਜ਼ੀ ਨਾਲ ਪਸੰਦ ਕਰਕੇ ਲਵੇ।
ਹਾਂਜੀ, ਬਾਕੀ ਵੇਖੋ ਸਾਫ ਸੁਥਰੀ ਲੇਵਾ, ਕਿੱਥੇ ਮੋਤਰੀ ਤੱਕ ਲੇਵਾ ਲੱਗਾ ਬੱਚਾ, ਮੱਟੀ ਵਾਲਾ ਚੱਡਾ ਵੇਖ ਲਓ।
ਹਾਂ ਦੇ। ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਹੋਰ ਸੂਈ ਸਵਾਈ ਆ ਗਈ ਹੈ। ਇਹਦੇ ਮਗਰ ਬੱਚਾ?
ਇਹ ਮਗਰ ਵੱਛੀ ਜੋ।
ਅੱਛਾ, ਇਹਦੇ ਮਗਰ ਵੱਛੀ ਆ।
ਹਾਂਜੀ, ਆ ਜਾਓ।
ਤੇ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀ ਜੀ ਹਫ਼ਤਾ ਕੁ ਹੋ ਹੀ ਗਿਆ ਜੋ। ਇਹ ਥੱਲੇ ਸੋਲਾਂ ਕੁ ਲੀਟਰ ਹੈਗਾ ਜੋ ਐਵੇਂ।
ਤੇ ਇਹਦੇ ਕੋਲ ਦੁੱਧ ਤਿਆਰ ਸੋਲਾਂ ਲੀਟਰ।
ਹਾਂਜੀ, ਦੁੱਧ ਦੇ ਦੇਗੀ ਬਾਈ ਤੇਈ ਲੀਟਰ ਦਾ।
ਅੱਛਾ,
ਹਾਂਜੀ, ਜਾਤ ਕੁਆਲਿਟੀ ਬਰੀਡ ਬਹੁਤ ਕਰਾਉਸ ਆ ਤਾਂ ਥੋੜੀ ਜਿਹੀ।
ਤੋਰਦੀ ਹੈ ਫਿਰ ਇਹਨੂੰ ਵੀ। ਬਾਈ ਤੇਈ ਲੀਟਰ ਦੇ ਕਰੀਬ ਜਿਹੜਾ ਇਹ ਵੀ ਕਹਿੰਦੇ ਕਿ ਦੁੱਧ ਚਵਾ ਜੂਗੀ। ਤੇ ਇਹਦਾ ਕੀ ਵੀਰ ਜੀ ਫਿਰ ਰੱਖੀਏ ਮੁੱਲ?
ਮੁੱਲ ਤੇ ਵੀ ਜੀ ਭਾਵੇਂ ਸੱਤਰ ਕਰਾ ਲਓ ਇਹਦਾ, ਬਾਹਠ ਹਜ਼ਾਰ ਦੇ ਦਈਏ।
ਬਾਹਠ ਹਜ਼ਾਰ ਦੀ।
ਹਾਂਜੀ,
ਕੱਦ ਦੇ ਉਤਨੇ ਇਹਦਾ ਵੀ ਤੁਹਾਡੇ ਜਿੱਡਾ ਹੀ ਜੇ ਪੂਰਾ।
ਬੜੀ ਵੱਛੀ ਵੱਡੀ ਹੈ ਵੱਛੀ ਚ। ਬਾਕੀ ਲੇਵਾ ਲੂਵਾ ਵੇਖੋ, ਲੇਵਾ ਵੇਖੋ ਕਿੱਡਾ ਸਾਫ ਹੈ ਵੱਛੀ ਦਾ, ਮੱਟੀ ਵਾਲਾ ਚੱਡਾ।
ਹਾਈਟ ਲੈਂਥ ਪੱਖੋਂ ਚੰਗੀ, ਹਾਈਟ ਲੈਂਥ ਪੱਖੋਂ ਜਿਹੜੀ ਚੰਗੀ ਆ।
ਹਾਂਜੀ ਹਾਂਜੀ,
ਕਿੰਨੇ ਦੀ ਜੈਸ ਨੂੰ ਹੀ ਕਰੀਏ ਇਹ ਵੀ? ਬਿਲਕੁਲ ਸੱਠ ਹਜ਼ਾਰ ਦੀ।
ਸੱਠ ਹੀ ਦੇ ਦਈਏ ਜੀ,
ਕਿ ਹੈਗੀ ਕਸਰ ਵਿੱਚੋਂ ਕੱਢ ਦਈਏ?
ਪੂਰੇ ਪਚਵੰਜਾ ਦੇ ਵਿੱਚ ਦੇ ਦਾਂਗੇ। ਹਾਂ ਨਾ ਵੇਖ ਲਓ, ਵੱਡੀ ਵੱਛੀ ਕੋਈ ਨਾ ਦੇਗਾ ਏਡੀ।
ਅੱਛਾ, ਪਚਵੰਜਾ। ਠੀਕ ਹੈ ਜੀ।
ਹਾਂਜੀ
ਬਾਕੀ ਇਹ ਆ ਕਿ ਕੋਈ ਇੱਥੇ ਆਣ ਕੇ ਵੇਖੇ, ਪਸੰਦ ਆਊਗੀਆਂ ਜ਼ਰੂਰ।
ਹਾਂਜੀ, ਸਾਫ ਸੂਈਆਂ ਸਵਾਈਆਂ ਦਾ ਕੋਈ ਧੜਕਾ ਹੀ ਨਹੀਂ ਵੀਰ ਜੀ, ਗੱਭਣ ਡੰਗਰ ਦਾ ਹੁੰਦਾ ਧੜਕਾ ਕਿ ਨਹੀਂ।
ਹਾਂ, ਠੀਕ ਹੈ। ਹਾਂਜੀ ਹਾਂਜੀ, ਸੂਈਆਂ ਦੀ ਚਵਾਈ ਹੋ ਜਾਣੀ ਆ, ਆਪਣੀ ਮਰਜ਼ੀ ਨਾਲ ਚਵਾਈ ਕਰਕੇ ਖੜਨੀ ਕਿਸੇ ਨੇ।
ਹਾਂਜੀ ਹਾਂਜੀ ਬਸ ਜੀ। ਹਾਂਜੀ,
ਤੇ ਹੁਣ ਇੱਕ ਹੋਰ ਸੂਈ ਸਵਾਈ ਆ ਗਈ, ਇਹ ਵੀ ਕੱਲ ਦੀ ਸੂਈ ਦੱਸਦੇ ਆ।
ਇਹ ਵੀ ਵੀਰ ਜੀ ਕੱਲ ਦੀ ਸੂਈ ਜੋ। ਹਾਂਜੀ, ਡਰਦੀ ਥੋੜੀ ਜਿਹੀ ਬਸ ਉੱਪਰ।
ਇਹਦੇ ਮਗਰ ਕੀ ਜੇ?
ਇਹ ਮੈਂ ਵੱਛਾ ਜੀ ਵੀ।
ਇਹਦੇ ਮਗਰ ਵੱਛਾ, ਦੋ ਮਗਰ ਵੱਛੀਆਂ ਤੇ ਦੋ ਮਗਰ ਵੱਛੇ ਆ।
ਹਾਂਜੀ, ਦੂਜਾ ਸੂਆ ਜੋ ਇਹਦਾ, ਪਹਿਲੇ ਸੂਏ ਦੁੱਧ ਕੱਢਿਆ ਨੇ ਗਿਆਰਾਂ ਕੁ ਲੀਟਰ।
ਠੀਕ ਹੈ ਜੀ। ਅੱਛਾ, ਐਰਕੀ ਕਿੰਨਾ ਕੱਢ ਦੂਗੀ?
ਹਾਂਜੀ, ਹੈਗਾ ਦੂਸਰਾ ਸੂਆ ਜੀ। ਦੁੱਧ ਦੇ ਦੇਗੀ ਬਾਰਾਂ ਤੇਰਾਂ ਕਿਲੋ, ਚਲੋ ਬੜੇ ਬੜੇ ਦੇ ਹਿਸਾਬ ਨਾਲ। ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਉਦਾਂ ਹੀ ਠੰਡੀ ਸਾਰ।
ਠੀਕ ਹੈ, ਬਾਰਾਂ ਤੇਰਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ ਇਹ ਵੀ।
ਹਾਂਜੀ,
ਬਾਕੀ ਇਹ ਉਹਨਾਂ ਨਾਲ ਛੋਟੀ ਹੈ, ਉਹ ਤਿੰਨੇ ਵੱਡੀਆਂ ਵਾ। ਇਹਦਾ ਕੀ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਮੁੱਲ ਤੇ ਵੀ ਭਾਵੇਂ ਪੈਂਤੀ ਕਰ ਲਈਏ, ਬੱਤੀ ਹਜ਼ਾਰ ਦੇ ਦਈਏ।
ਹਾਂਜੀ, ਬੱਤੀ ਹਜ਼ਾਰ ਦੀ ਕਿ ਤੀਹ ਦੀ ਦੇ ਦਈਏ?
ਹਾਂਜੀ, ਅਠਾਈ ਦੀ ਦੇ ਦਾਂਗੇ। ਹਾਂ ਨਾ ਜੀ, ਬਾਕੀ ਵੇਲੋ ਸਾਫ ਸੁਥਰੀ ਹੈ, ਲੇਵਾ ਲੂਆ ਬੜਾ ਵੱਛੀ ਦਾ।
ਅੱਛਾ, ਅਠਾਈ ਹਜ਼ਾਰ ਦੀ। ਠੀਕ ਹੈ ਜੀ।
ਹਾਂਜੀ,
ਬਾਕੀ ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਧੰਨਵਾਦ ਜੀ।
ਠੀਕ ਹੈ ਵੀਰ ਜੀ।
ਸੂਈਆਂ ਵੱਛੀਆਂ ਵੀਰ ਜੀ, ਜਿਹੜੇ ਭਰਾ ਵੀਰ ਨੇ ਖੜਨੀਆਂ ਵਾ ਇਹ ਵੀ ਚੋ ਚੋਆਏ ਖਰੇ ਆਪਣੇ, ਠੀਕ ਨੇ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਧੰਨਵਾਦ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਨਾਲ ਵੇਚ ਚਾਖ ਕੇ ਆਪਣੀ ਸਮਝ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।